ਜਾਂ ਥੋੜ੍ਹਾ ਜਿਹਾ ਅੱਗੇ ਕਰਕੇ ਲਾ ਲੈ ਚਾਰਜ। ਅੱਗੇ ਕਰ ਲੈ।
ਨਾ, ਲੱਗਣਾ ਨਹੀਂ ਹੈਗਾ ਮੰਮੀ ਚਾਰਜਰ।
ਅੱਛਾ, ਚੱਲ ਫਿਰ ਦੇਖ ਲੈਂਦੇ ਹਾਂ।
ਲਾਈਵ ਸਟ੍ਰੀਮ तो स्टार्ट हो गई है। कैसे हुआ भाई? नेट तो है ही नहीं ਸੀ ਇਸ 'ਚ।
ਚਾਹ ਬਣਾ ਲਾ ਹੁਣ ਥੋੜੀ ਜਿਹੀ।
ਰੋਟੀ ਖਾ ਕੇ ਪੀ ਲਾਂਗੇ। ਖੜੀ ਖੜੀ ਕੀ ਚਾਹ ਪੀਵਾਂਗੇ, ਪੀ ਕੇ ਤੁਰੇ।
ਉਹ ਹਜੇ ਖੜੀ ਹੈ, ਖੜੀ ਹੈ ਉਹ ਹਜੇ ਢਿੱਡ 'ਚ।
ਹੈਂ?
ਵਾਹ,
ਹੋਰ ਪਤਾ ਨੀ ਕੀ ਨਾਲ ਚੜ ਗਈ ਢੂਹੀ ਨੇ।
ਉਹ ਬਹੁਤਾ ਹੁੰਦਾ
ਅਰੇ ਛਿੱਕ ਆਉਂਦੀ ਹੈ, ਛਿੱਕ ਨਹੀਂ ਮਾਰੀ ਜਾਂਦੀ ਢੂਹੀ ਕਰਕੇ।
ਹੋਰ।
ਐਂ ਲੱਗਦਾ ਵੀ ਹੱਡੀ ਟੁੱਟ ਜੂਗੀ।
ਚੱਲ ਰਿਹਾ ਕਿ ਚੱਲ ਨਹੀਂ ਰਿਹਾ ਮਾਮੀ? ਦੂਜੇ ਫੋਨ ਤੋਂ ਕਰ ਦੋ। ਓ ਹਾਏ, ਚੱਲ ਪਿਆ, ਚੱਲ ਪਿਆ।
ਚੱਲ ਤਾਂ ਰਿਹਾ।
ਹੈਲੋ ਦੀ, ਹੈਲੋ ਦੀ, ਮੈਂ ਮੇਰੇ ਨਾਨਕੇ ਘਰੇ ਪਹੁੰਚ ਗਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਜੇ ਮਾਮੀ ਤੁਹਾਨੂੰ ਵੀ ਦਿਖਾਵਾਂ। ਆਹ ਦੇਖੋ, ਮੇਰੇ ਮਾਮੀ ਮੇਰੇ ਨਾਲ ਮੇਰੇ ਲਾਈਵ ਆ ਬਲੌਗ ਚ ਆਉਂਦੇ ਹੁੰਦੇ ਕਦੇ ਕਦੇ।
ਕਿਵੇਂ ਰਿਹਾ ਸਫ਼ਰ?
ਹੈਲੋ ਦੀਦੀ ਗੁਰਪਿੰਦਰ, ਸਤਿ ਸ਼੍ਰੀ ਅਕਾਲ ਦੀਦੀ। ਸਫ਼ਰ ਵਧੀਆ ਰਿਹਾ, ਬਹੁਤ ਮਜ਼ਾ ਆਇਆ, ਬਟ ਪਸੰਦ ਦੀ ਚੀਜ਼ ਨਹੀਂ ਮਿਲੀ ਕਿਉਂਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ। ਜਿਹੜਾ ਸੂਟ ਮੈਨੂੰ ਜਾਂਦੀ ਸਾਰ ਪਸੰਦ ਆਇਆ, ਓਨੇ ਮੇਰੇ ਕੋਲ ਪੈਸੇ ਹੈ ਨਹੀਂ ਸੀ। ਸੋ ਫਿਰ ਮੈਂ ਹੋਰ ਤਾਂ ਕੁਛ ਹੈ ਨਹੀਂ ਸੀ ਕਰਨ ਨੂੰ।
ਬਸ ਤੈਨੂੰ ਕੋਈ ਪੁੱਛ ਨਹੀਂ ਰਿਹਾ ਹੁਣ, ਮੈਨੂੰ ਮਾਮੀ ਨੂੰ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ ਸਾਰੇ।
ਹਾਂ,
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।
ਮੇਰੀ ਮਾਮੀ। ਫਿਰ ਅਸੀਂ ਕਿਹਾ ਦੁਕਾਨ ਵਾਲਿਆਂ ਨੂੰ, ਬਈ ਇਹ ਸੂਟ ਤਾਂ ਪਸੰਦ ਨਹੀਂ ਆ ਰਿਹਾ, ਹੋਰ ਕੋਈ ਕੋਈ ਨਾ। ਸਿਸਟਰ ਜੋ ਹੈ ਖੁਸ਼ ਹੋ? ਹਾਂਜੀ ਦੀਦੀ, ਬਿਲਕੁਲ ਜੀ, ਖੁਸ਼ ਹਾਂ। ਐਂਡ ਹਾਰਟ ਫਲਾਈ ਕਰ ਰਹੇ ਨੇ, ਮਤਲਬ ਮਨਵੀਰ ਸਿੰਘ ਜੀ ਹਾਜ਼ਰ ਨੇ। ਉਹ ਮੈਨੂੰ ਲੱਗਿਆ ਹੀ ਨਹੀਂ ਸੀ ਵੀ ਇਹ ਚੱਲੂ। ਹਾਂ ਦੀਦੀ, ਬਿਲਕੁਲ ਦੀਦੀ, ਖੁਸ਼ ਹਾਂ। ਮੈਂ ਤਾਂ ਇੰਨੇ ਸਾਲਾਂ ਤੋਂ ਬਾਅਦ ਦੁਕਾਨ 'ਤੇ ਗਈ, ਸੋ ਮੈਨੂੰ ਚੀਜ਼ਾਂ ਨਾਲੋਂ ਵੱਧ ਉੱਥੇ ਜਾਣ ਦੀ ਉਹ ਖੁਸ਼ੀ ਹੈ ਕਿ ਮੈਂ ਪਹੁੰਚ ਗਈ ਦੁਕਾਨ 'ਤੇ। ਪਰ ਮੈਂ ਦੀਦੀ ਤੁਹਾਡੇ ਆਉਣ ਦੀ ਖੁਸ਼ੀ 'ਚ ਸੂਟ ਵੀ ਲਿਆ, ਜੁੱਤੀ ਵੀ ਲਈ, ਮਜ਼ਾ ਬਹੁਤ ਆਇਆ। You are right. <laughs> Yes, ਮੈਂ ਤੁਹਾਨੂੰ ਪਹਿਚਾਣ ਲਿਆ ਕਿ ਹਾਰਟ ਫਲਾਈ ਹੋ ਰਹੇ ਨੇ। ਕੀ ਹਾਲ ਹੈ ਤੁਸੀਂ ਦੇ? ਵਧੀਆ ਜੀ, ਵਧੀਆ, ਕਿਰਪਾ ਵਾਹਿਗੁਰੂ ਦੀ। ਅੱਜ ਤਾਂ ਮੈਂ ਇੰਨੇ ਸਾਲਾਂ ਤੋਂ ਬਾਅਦ ਬਾਜ਼ਾਰ ਗਈ, ਬਹੁਤ ਮਜ਼ਾ ਆਇਆ ਮੈਨੂੰ ਤਾਂ ਸੱਚੀ।
ਸ਼ਗਨ ਲਾਲ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹਾਂ ਦੀਦੀ, ਮੈਂ ਤਾਂ ਸੂਟ ਲਏ, ਸੈਂਡਲ ਲਏ, ਬਹੁਤ ਮਜ਼ਾ ਆਇਆ ਮੈਨੂੰ ਤਾਂ। ਮੇਰੀ ਮੰਮੀ ਲਿਆ ਕੇ ਦਿੰਦੀ ਹੁੰਦੀ ਸਾਰੀਆਂ ਚੀਜ਼ਾਂ ਤੇ ਮੈਂ ਗਈ ਜਦੋਂ ਦੁਕਾਨ ਤੇ, ਬਹੁਤ ਮਜ਼ਾ ਆਇਆ ਦੀਦੀ। ਇੰਨੇ ਸਾਲਾਂ ਤੋਂ ਬਾਅਦ ਬਾਜ਼ਾਰ ਦੇਖਿਆ। ਹਾਏ, ਪਹਿਲਾਂ ਤਾਂ ਮੈਨੂੰ ਡਰ ਜਿਹਾ ਲੱਗਿਆ ਵੀ ਇੰਨੇ ਲੋਕ, ਮੈਂ ਤਾਂ ਦੁਕਾਨ ਦੇ ਬਾਹਰ ਹੀ ਬੈਠ ਕੇ ਵੀ ਮੈਂ ਨਹੀਂ ਅੰਦਰ ਜਾਂਦੀ। ਫਿਰ ਮੈਂ ਸੋਚਿਆ ਬਈ ਨਾਲ ਜਾਊਂਗੀ, ਵੱਡੀਆਂ ਵੱਡੀਆਂ ਦੁਕਾਨਾਂ, ਸ਼ੀਸ਼ੇ, ਇੰਨੀਆਂ ਸੋਹਣੀਆਂ ਲਾਈਟਾਂ ਲੂਟਾਂ, ਬਾਹਰ ਦੀ ਦੁਨੀਆ ਬਹੁਤ ਸੋਹਣੀ ਜਿਹੀ ਲੱਗੀ ਅੱਜ ਮੈਨੂੰ। ਤੁਹਾਨੂੰ ਸੂਟ ਦਿਖਾਉਂਗੀ, ਮੇਰੀ ਫਰੈਂਡ ਦੇ ਵਿਆਹ 'ਚ ਜਾਊਂਗੀ ਪਾ ਕੇ। ਮੇਰੇ ਨਾ ਉਹ ਪਰਮ ਜੀ ਵਾਲੀ ਗੱਲ ਯਾਦ ਰਹਿ ਗਈ, ਕਹਿੰਦੇ ਗ੍ਰੀਨ ਕਲਰ ਦਾ ਸੂਟ ਖਰੀਦਿਓ। ਹੁਣ ਮੇਰਾ ਦਿਮਾਗ ਜਿਵੇਂ ਦਾ ਹੈਗਾ ਹੈਗਾ, ਮੈਨੂੰ ਕੀ ਪਤਾ ਵੀ ਇਹ ਇੰਨੇ ਮਹਿੰਗੇ ਵੀ ਲਾ ਸਕਦੇ ਕੱਪੜੇ। ਮੈਂ ਉਹਨੂੰ ਕਿਹਾ ਬਈ ਮੈਂ ਤਾਂ ਗ੍ਰੀਨ ਹੀ ਲਊਂ। ਕਹਿੰਦਾ ਬਈ ਇੰਨੇ ਰੁਪਏ ਦਾ। ਮੈਂ ਵੀਰੇ ਮੈਨੂੰ ਤਾਂ ਪਸੰਦ ਨਹੀਂ ਹੈਗਾ, ਹੋਰ ਕੋਈ ਦਿਖਾ। ਸੂਟ ਦਾ ਬਲੌਗ ਬਣਾ ਲਿਓ। ਉਹ ਦੀਦੀ, ਸੂਟ ਦਾ ਕੀ ਬਲੌਗ ਬਣੂਗਾ? ਹਾਏ, ਮੈਂ ਤਾਂ ਸੋਚਿਆ ਵੀ ਨਹੀਂ ਇਹ। ਚਲੋ ਠੀਕ ਹੈ ਦੀਦੀ, ਸਾਰਿਆਂ ਨੂੰ ਦਿਖਾਉਂਗੀ ਵੀ ਮੈਂ ਕੀ ਕੁਛ ਖਰੀਦਿਆ। ਸੁਣ ਕੇ ਬਹੁਤ ਖੁਸ਼ੀ ਹੋਈ ਜੋਤ। ਸੱਚੀ ਮੈਂ ਮਤਲਬ ਅੰਦਰ ਵੀ ਨਹੀਂ ਜਾ ਰਹੀ ਸੀ ਦੁਕਾਨ ਦੇ, ਮੈਂ ਤਾਂ ਬਾਹਰ ਹੀ ਬੈਠ ਗਈ ਸੀ ਵੀ ਮੈਂ ਨਹੀਂ ਆਉਂਦੀ ਅੰਦਰ, ਤਾਂ ਬਹੁਤ ਲੋਕ ਨੇ। ਫਿਰ ਮੈਨੂੰ ਲੈ ਗਏ ਧੱਕੇ ਨਾਲ ਮੇਰੇ ਮਾਮਾ, ਮਾਮੀ ਤੇ ਮੰਮੀ, ਤਿੰਨ ਜਣੇ ਸੀ। ਮਾਮਾ ਕਹਿੰਦਾ ਜ਼ਿਆਦਾ ਤੁਰ ਪਿਆ ਨਹੀਂ ਫਿਰ ਗੋਦੀ ਚੱਕੂ। ਫਿਰ ਮੈਂ ਤੁਰ ਕੇ ਵਗ ਗਈ ਤੇ ਬਹੁਤ ਮਜ਼ਾ ਆਇਆ। ਮੇਰੇ ਨਾਲ ਵੀ ਕਈ ਵਾਰ ਇਸੇ ਤਰ੍ਹਾਂ ਹੁੰਦਾ, ਜੋ ਪਸੰਦ ਹੁੰਦਾ ਨਹੀਂ ਲੈ ਹੁੰਦਾ, ਪਰ it's okay. ਹਾਂਜੀ ਦੀਦੀ, ਮੇਰੇ ਨਾਲ ਵੀ ਐਵੇਂ ਹੀ ਹੋਇਆ। ਮੇਰੇ ਪਰਮ ਜੀ ਦੀ ਗੱਲ ਦਿਮਾਗ 'ਚ ਰਹਿ ਗਈ। ਮੈਨੂੰ ਕਿਹੜਾ ਪਤਾ ਸੀ ਵੀ ਇੰਨੇ ਇੰਨੇ ਰੇਟ ਵੀ ਹੁੰਦੇ ਨੇ ਕੱਪੜਿਆਂ ਦੇ, ਕਿਉਂਕਿ ਮੈਨੂੰ ਤਾਂ ਜੋ ਚੀਜ਼ ਲਿਆ ਕੇ ਦਿੰਦੇ ਮੇਰੀ ਮੰਮੀ ਘਰੇ ਹੀ ਲਿਆ ਕੇ ਦਿੰਦੇ। ਸੀਰੀਅਸਲੀ ਮੈਂ ਨਹੀਂ ਕਦੇ ਦੁਕਾਨ ਦਕੂਨ ਦੇਖੀ ਸੀ। ਮੈਂ ਬਾਜ਼ਾਰ ਦੇ ਵਿੱਚੋਂ ਲੰਘਦੀ ਹੁੰਦੀ ਤਾਂ ਵੀ ਮਤਲਬ ਨੀਵੀਂ ਪਾ ਕੇ ਲੰਘਦੀ ਹੁੰਦੀ। ਅਤੇ ਹੁਣ ਜਦੋਂ ਮੈਂ ਦਵਾਈ ਲੈਣ ਜਾਂਦੀ ਹੁੰਦੀ, ਦੁਕਾਨਾਂ ਨੂੰ ਇੱਧਰੋਂ ਉੱਧਰੋਂ ਦੇਖਦੀ ਰਹਿੰਦੀ। ਪਰ ਅੱਜ ਜਦੋਂ ਮੈਂ ਆਪਣੇ ਲਈ ਸੂਟ ਖਰੀਦ ਰਹੀ, ਸੱਚੀ ਮੈਨੂੰ ਇੰਨੀ ਖੁਸ਼ੀ ਹੋਈ ਸੀ, ਇੰਨੀ ਜ਼ਿਆਦਾ। ਪਰ ਸਹੀ ਗੱਲ ਹੈ, ਆਪਾਂ ਮਤਲਬ ਜਿਹੜੀ ਚੀਜ਼ ਨਹੀਂ ਤਾਂ ਨਹੀਂ, ਗਈ ਤਾਂ ਗਈ, ਜਿਹੜੀ ਚੀਜ਼ ਮਿਲ ਗਈ ਉਸੇ ਦੀ ਖੁਸ਼ੀ ਮਨਾਓ। ਹੈਲੋ ਜੀ, ਹੈਲੋ ਚੇਤਨ ਕੁਮਾਰ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹੈਲੋ ਜੀ, ਹੈਲੋ ਹੈਲੋ। ਕੋਈ ਨਾ, ਤੁਸੀਂ ਮਾਰਕੀਟ ਇੰਜੋਏ ਕੀ। ਹਾਂਜੀ ਦੀਦੀ, ਬਿਲਕੁਲ ਜੀ ਬਿਲਕੁਲ। ਮੈਨੂੰ ਮਤਲਬ ਐਵੇਂ ਬਿਲਕੁਲ ਵੀ ਨਹੀਂ ਹੋਇਆ ਹੈਗਾ ਵੀ ਮੈਨੂੰ ਆਹ ਚੀਜ਼ ਪਸੰਦ ਸੀ, ਪਰ ਉਹ ਚੀਜ਼ਾਂ ਮੇਰੇ ਬਜਟ ਦੇ ਚੋਂ ਬਾਹਰ ਸੀ। ਪਰ ਮੈਂ ਸੱਚੀ ਹੀ ਬਾਹਰ ਦਾ ਮਤਲਬ ਮਾਰਕੀਟ ਬਹੁਤ ਇੰਜੋਏ ਕੀਤੀ, ਸੱਚੀ ਮਜ਼ਾ ਆ ਗਿਆ। ਮੈਂ ਤਾਂ ਸੋਚਦੀ ਸੀ ਪਹਿਲਾਂ, ਮੈਂ ਨਾ ਐਵੇਂ ਸੋਚਦੀ ਹੁੰਦੀ ਸੀ ਵੀ ਮੈਨੂੰ ਕੋਈ ਇਨਸਾਨ ਕਿੰਨੇ ਵੀ ਪੈਸੇ ਦੇ ਕੇ ਮਾਰਕੀਟ ਭੇਜ ਦੇ, ਮੈਂ ਤਾਂ ਕੋਈ ਚੀਜ਼ ਖਰੀਦਣੀ ਓ ਨਹੀਂ। ਪਰ ਅੱਜ ਮੈਨੂੰ ਪਤਾ ਲੱਗਿਆ ਵੀ ਮੈਨੂੰ ਕੋਈ ਇਨਸਾਨ ਕਿੰਨੇ ਵੀ ਪੈਸੇ ਲੈ ਕੇ ਮਾਰਕੀਟ ਲੈ ਜੇ ਤੇ ਮੈਂ ਖਾਲੀ ਹੱਥ ਮਤਲਬ ਪੂਰੇ ਦੀ ਪੂਰਾ ਸਾਰਾ ਕੁਛ ਖਤਮ ਕਰਾ ਕੇ ਵਾਪਸ ਆਉਣ ਵਾਲਿਆਂ ਜਮਾਂ। ਕੋਟੀ ਬਹੁਤ ਸੋਹਣੀ ਲੱਗ ਰਹੀ ਆ। ਹਾਂਜੀ, ਕੋਟੀ ਮੈਨੂੰ ਪਾਉਣੀ ਪਈ ਕਿਉਂਕਿ ਮੈਨੂੰ ਮੋਟਰਸਾਈਕਲ 'ਤੇ ਆਉਣਾ ਸੀ ਮਾਮੇ ਨਾਲ। ਮੈਂ ਟੋਪੀ ਵੀ ਲਈ ਹੋਈ ਸੀ। ਅੱਜ ਤਾਂ ਮੇਰੇ ਨਾਲ ਇੰਨਾ ਵੱਡਾ ਹਾਦਸਾ ਹੁੰਦੇ ਹੁੰਦੇ ਬਚ ਗਿਆ। ਤੁਹਾਨੂੰ ਦੱਸਾਂ ਮੈਂ, ਅਸੀਂ ਜਦੋਂ ਆ ਰਹੇ, ਐਵੇਂ ਸਾਹਮਣੇ ਤੋਂ ਗੱਡੀ ਆ ਰਹੀ, ਉੱਧਰੋਂ ਤੇ ਗੱਡੀ ਜਮਾਂ ਐਵੇਂ ਹੋ ਗਈ ਵੀ ਮੋਟਰਸਾਈਕਲ ਦੇ ਵਿੱਚ ਵੱਜੂਗੀ। ਉੱਧਰੋਂ ਮਾਮੇ ਇੱਕਦਮ ਬ੍ਰੇਕ ਲਗਾਤੇ ਤੇ ਉਹ ਐਵੇਂ ਨਹੀਂ ਹੁੰਦਾ ਸੜਕ 'ਤੇ ਵੀ ਮਤਲਬ ਕਾਫੀ ਸਾਰੇ ਦਰਖਤ ਹੁੰਦੇ ਜਿਹੜੇ ਆਪਣੇ ਵੱਲ ਹੀ ਆ ਰਹੇ ਹੁੰਦੇ ਜਮਾਂ। ਤੇ ਮੇਰੇ ਜਮਾਂ ਆਉਣ ਦੇ ਟਾਈਮ ਦੇਖੋ ਵਾਹਿਗੁਰੂ ਕਿਵੇਂ ਹੈ ਨਾ ਰੱਖਦਾ ਕਿਸੇ ਇਨਸਾਨ ਨੂੰ। ਮੇਰੇ ਜਮਾਂ ਆਉਣ ਦੇ ਟਾਈਮ ਯਾਦ ਆ ਗਿਆ। ਮੈਂ ਕਿਹਾ ਮੰਮੀ ਮੇਰੀ ਐਨਕ, ਮੰਮੀ ਕਹਿੰਦੇ ਛੱਡ ਪਰਾਂ, ਹੁਣ ਮੈਂ ਕਿੱਥੋਂ ਲੱਭੂੰਗੀ। ਮੈਂ ਕਿਹਾ ਨਾ, ਤੂੰ ਅੰਦਰੋਂ ਦੇਖ ਕੇ ਲੈ ਕੇ ਆ, ਮੇਰੀਆਂ ਤਾਂ ਅੱਖਾਂ ਹੀ ਸੁੰਨ ਜਿਹੀਆਂ ਹੋ ਜਾਣਗੀਆਂ। ਮੰਮੀ ਜਾ ਕੇ ਲੈ ਆਈ ਤੇ ਉਹ ਝਾੜੀਆਂ ਦੇ ਵਿੱਚੋਂ ਦੀ ਜਦੋਂ ਲੰਘਣ ਲੱਗੇ, ਉਹ ਝਾੜੀਆਂ ਇੱਕਦਮ ਆ ਕੇ ਮੇਰੇ ਸ਼ੀਸ਼ਿਆਂ 'ਤੇ ਵੱਜੀਆਂ, ਐਨਕਾਂ ਵਾਲਿਆਂ 'ਤੇ। ਤੇ ਸੱਚੀ ਜੇ ਕਿਤੇ ਮੇਰੇ ਐਨਕ ਨਾ ਲੱਗੀ ਹੁੰਦੀ, ਮੇਰੀਆਂ ਅੱਖਾਂ ਨਿਕਲ ਜਾਂਦੀਆਂ ਅੱਜ। ਇੰਨਾ ਜ਼ਿਆਦਾ ਉਹ ਹੋ ਗਿਆ ਸੀਗਾ, ਸਾਰੀਆਂ ਆ ਕੇ ਇੱਕਦਮ ਐਨਕ 'ਤੇ ਮੈਂ ਵੱਜਿਆ। ਮੈਨੂੰ ਇੰਨਾ ਟਾਈਮ ਉਹਦੇ ਵਿੱਚ ਦੀ ਵੀ ਐਂ ਹੋਈ ਜਾਵੇ ਵੀ ਕੀ ਸੀਨ ਬਣ ਗਿਆ। ਪਰ ਅੱਜ ਮੈਂ ਬਚ ਗਈ ਸੀਰੀਅਸਲੀ, ਨਹੀਂ ਮੈਂ ਤਾਂ ਅੰਨ੍ਹੀ ਹੋ ਜਾਂਦੀ ਹੁਣ ਨੂੰ, ਪਤਾ ਨਹੀਂ ਮੈਂ ਕਿਹੜੇ ਹੋਸਪਿਟਲ 'ਚ ਪਏ ਹੋਣਾ ਸੀ। ਵਾਹਿਗੁਰੂ ਠੀਕ ਰੱਖਣ ਜੀ। ਹਾਂਜੀ ਬਿਲਕੁਲ ਜੀ, ਵਾਹਿਗੁਰੂ ਰੱਖਦਾ ਗਾ। ਮਨ ਕਰੇ ਮੇਰੀ ਐਨਕ ਯਾਦ ਵੀ ਨਾ ਆਉਂਦੀ ਹੈ ਕਿ ਵਾਹਿਗੁਰੂ ਆਪਣੇ ਆਪ ਹੀ ਆਪਣੇ ਪਿਆਰੇ ਬੱਚਿਆਂ ਨੂੰ ਹਿਫਾਜ਼ਤ ਕਰਦੇ ਨੇ। ਵਾਹਿਗੁਰੂ ਹਮੇਸ਼ਾ ਚਾਰੇ ਪਾਸੇ ਹੁੰਦੇ ਆ ਆਪਣੇ ਵੀ, ਮਤਲਬ ਜਮਾਂ ਕਵਰ ਕੀਤੇ ਹੋਏ ਆ ਆਪਾਂ ਵਾਹਿਗੁਰੂ ਨੇ। ਹਾਂਜੀ, ਮੈਂ ਕਦੋਂ ਦਾ ਦੇਖ ਰਿਹਾ ਸੀ। ਮੈਂ ਤੁਹਾਨੂੰ ਸੱਚੀ ਦੱਸਾਂ, ਮੈंने ਹਜੇ ਮੇਰੇ ਨਾਨਕੇ ਘਰ ਆ ਕੇ ਪਾਣੀ ਵੀ ਨਹੀਂ ਪੀਤਾ ਹੈਗਾ। ਮੈਂ ਆਉਂਦੀ ਸਾਰ ਹੀ ਅੰਦਰ ਆ ਕੇ ਸਭ ਤੋਂ ਪਹਿਲਾਂ ਲਾਈਵ ਹੀ ਸਟਾਰਟ ਕਰਿਆ। ਮੈਂ ਜਮਾਂ ਹੁਣੀ ਹੁਣੀ ਬਾਜ਼ਾਰ ਚੋਂ ਆਈ ਹਾਂ।
ਫੇਰ ਲੱਗ ਜਾਵਾਂ ਹਨਾ ਦੀਦੀ ਕਰਨ। ਹਾਈ ਪਰਮ, ਮੇਰੇ ਨਾਲ ਤਾਂ ਧੱਕਾ ਹੋ ਗਿਆ। ਤੈਨੇ ਮੈਨੂੰ ਜਮਾਂ ਟਾਈਮ ਤੇ ਗ੍ਰੀਨ ਸੂਟ ਕਿਉਂ ਯਾਦ ਕਰਾਇਆ, ਮੇਰੇ ਨਾਲ ਧੱਕਾ ਹੋ ਗਿਆ। ਮੈਂ ਸਿਸਟਰ 7 ਵਜੇ ਦੀ ਵੇਟ ਕਰ। ਉਹ ਮੈਂ ਤਾਂ ਜੋੜੀ ਜੁੱਤਿਆਂ ਨੇ ਦੁਕਾਨਾਂ ਤੇ ਫਿਰ।